ਇੱਕ ਮਿੰਟ। ਹਾਂਜੀ ਮਾਤਾ ਜੀ, ਕੀ ਕਹਿਣਾ?
ਰਾਮਨਗਰ ਕਰਨੌਲੀ ਦੇ ਵਿੱਚ ਮੈਂ ਰਹਿੰਦੀ ਆ। ਪੋਤਰੀ ਮੇਰੀ ਜਵਾਨ ਆ। ਮੇਰਾ ਗਰੀਬਣੀ ਦੀ ਮਦਦ ਕਰੋ, ਮਦਦ ਕਰੋ ਮੇਰੀ ਗਰੀਬਣੀ ਦੀ। 28 ਤੇ ਮੇਰੀ ਕੰਨਿਆ ਦਾ ਵਿਆਹ ਆ ਤੇ ਮੇਰੀ ਮਦਦ ਕਰੋ ਮਹਾਰਾਜ।
ਹੁਣ ਕੋਈ ਤਿਆਰੀ ਕੀਤੀ ਕੋਈ?
ਅਜੇ ਮੈਂ ਕੋਈ ਤਿਆਰੀ ਨਹੀਂ ਕੀਤੀ। ਮੇਰੇ ਘਰ ਤੇ ਆਟਾ ਨਹੀਂ ਚੁਟਕੀ ਵੀ, ਤੇ ਮੈਂ ਕੋਈ ਤਿਆਰੀ ਨਹੀਂ ਕੀਤੀ। ਤੇ ਮੇਰੀ ਰਲ ਮਿਲ ਕੇ ਤੇ ਜਿੰਨੇ ਮੇਰੇ ਭੈਣਾਂ ਭਰਾ ਨੇ, ਮੇਰੀ ਮਦਦ ਕਰੋ, ਤੁਹਾਡਾ ਭਲਾ ਹੋਵੇ।
ਕਿੱਦਾਂ ਕਰੀਏ ਮਦਦ ਮਾਤਾ?
ਜਿਸ ਤਰ੍ਹਾਂ ਵੀ ਜੋ ਜੋ ਸਰਦਾ ਕਿਸੇ ਤੋਂ, ਧੀ ਧਿਆਣੀ ਕੱਲ ਕੰਨਿਆ ਦਾ ਪ੍ਰੋਗਰਾਮ ਆ, ਜੋ ਕੁਛ ਸਰਦਾ ਮੇਰੀ ਧੀ ਧਿਆਣੀ ਨੂੰ ਵਿਚਾਰੀ ਨੂੰ, ਇਹ ਵੀ ਕੰਨਿਆ ਮੇਰੀ ਨੂੰ ਤੋਰੋ ਜਿਸ ਤਰ੍ਹਾਂ ਤੁਹਾਡੇ ਤੋਂ ਤੋਰੀ ਜਾਂਦੀ।
ਤੇ ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਤੇ ਤੁਸੀਂ ਪੁੱਛੋ ਹੀ ਨਾ ਮੈਨੂੰ ਕੁਛ ਵੀ। ਘਰ ਦੇ ਹਾਲਾਤ ਤੇ ਜ਼ਿਆਦੇ ਮਾੜੇ ਤੇ ਘਰ ਦੇ ਹਾਲਾਤ ਪੁੱਛੋ। ਘਰ ਦੇ ਹਾਲਾਤ ਮੇਰੇ ਜ਼ਿਆਦੇ ਮਾੜੇ, ਮੇਰੇ ਬੱਚੇ ਆ ਸਵੇਰ ਦੇ ਭੁੱਖੇ ਬਹਿ ਰਹੇ ਨੇ। ਆਪ ਮੈਂ ਇੱਥੇ ਘਰ ਬੈਠੀ ਆ, ਮੇਰੇ ਬੱਚਿਆਂ ਤੋਂ ਪੁੱਛ ਕੇ ਵੇਖੋ ਵੀ ਮੇਰੀ ਕੀ ਹਾਲਤ ਆ। ਕੋਈ ਹਾਲਤ ਨਹੀਂ ਸਾਡੀ। ਸਾਡੇ ਪੁੱਤ ਜਿੰਦੇ ਰਹਿਣ, ਤੈਨੂੰ ਮਹਾਰਾਜ ਜ਼ਿਆਦਾ ਦੇਵੇ।
ਤੇ ਕੀ ਸੋਚਿਆ ਕਿ ਵਿਆਹ ਕਿੱਦਾਂ ਕਰਨਾ ਤੁਸੀਂ?
ਜਿਸ ਤਰ੍ਹਾਂ ਮਹਾਰਾਜ ਜੀ ਮੈਨੂੰ ਕੋਈ ਦਈ ਜਾਏਗਾ, ਉਸ ਤਰ੍ਹਾਂ ਮੈਂ ਵੀ ਕਰੀ ਜਾਊਂਗੀ ਗਰੀਬਣੀ ਆ। ਜਿਸ ਤਰ੍ਹਾਂ ਕੋਈ ਦਈ ਜਾਏਗਾ, ਮੈਂ ਵੀ ਉਸ ਗੱਲ ਨਾਲ ਵਿਆਹੀ ਜਾਊਂਗੀ।
ਹੁਣ ਕੋਈ ਤਿਆਰੀ ਨਹੀਂ ਵਿਆਹ ਦੀ?
ਅਜੇ ਮੇਰੀ ਕੋਈ ਤਿਆਰੀ ਨਹੀਂ, ਆਟਾ ਚੁਟਕੀ ਵੀ ਨਹੀਂ ਮੇਰੇ ਕੋਲ, 5 ਰੁਪਈਏ ਚਾਹ ਵਾਸਤੇ ਵੀ ਨਹੀਂ ਮੇਰੇ ਕੋਲ।
ਤੇ ਘਰ ਦੇ ਕੀ ਹਾਲਾਤ ਨੇ?
ਕੋਈ ਹਾਲਾਤ ਨਹੀਂ, ਵੇਖ ਵਿਖਾ ਸਕਦੇ ਜੋ ਉਹਨਾਂ ਨੂੰ ਹਾਲਾਤ ਮੇਰੇ ਬੁੱਢੜੀ ਦੇ ਆ ਵਿਚਾਰੀ ਦੇ।
ਬਰਾਤ ਨੂੰ ਕਿੱਥੇ ਬਿਠਾਣਾ ਆ, ਕੀ ਸੋਚਿਆ ਤੁਸੀਂ?
ਕਿੱਥੇ ਬਿਠਾਵਾਂ? ਕੋਈ ਲਾ ਲੂੰਗੀ ਮਾੜੀ ਮੋਟੀ ਉਹਨਾਂ ਦੇ ਆਸਰੇ, ਜਿੰਨਾ ਪੁੰਨ ਦਾਨ ਮੇਰਾ ਗਰੀਬਣੀ ਦਾ ਕਰਨਾ ਗਿਆ, ਉੱਥੇ ਚਾਨਣੀ ਲਾ ਦੂੰ ਤੇ ਕੁੜੀ ਤੋਰ ਦੂੰ।
ਪ੍ਰਧਾਨ ਜੀ।
ਹੋਰ ਕੀ ਕਰਨਾ?
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਮੈਂ ਗੁਰੂ ਗਿਆਨਨਾਥ ਸੇਵਾ ਸੁਸਾਇਟੀ ਵੱਲੋਂ ਬੋਲਦੀ ਹਾਂ, ਧਰਮ ਸਮਾਜ ਬਾਬਾ ਲੱਖਾ ਰਾਮੂਵਾਲੀਆ। ਸਰਬਜੀਤ ਕੌਰ ਮੇਰਾ ਨਾਮ ਆ, ਚੇਅਰਮੈਨ ਪੰਜਾਬ। ਇਹ ਬੇਟੀ ਦਾ ਵਿਆਹ ਕਰਨਾ ਸੀ ਇਹਨਾਂ ਨੇ 28 ਅਪ੍ਰੈਲ ਨੂੰ। ਇਹਨਾਂ ਦੀ ਛੱਤ ਦੀ ਵੀ ਬੜੀ ਮੁਸ਼ਕਲ ਹੈਗੀ ਆ, ਵਿਆਹ ਵੀ ਨਹੀਂ ਕਰ ਪਾਉਂਦੇ। ਰੋ ਰੋ ਕੇ ਮਾਤਾ ਜੀ ਕਿੱਦਾਂ ਤੁਹਾਡੇ ਸਾਹਮਣੇ ਕਹਿੰਦੇ ਆ ਵੀ ਬੇਟੀ ਦਾ ਵਿਆਹ ਕਰਨਾ ਵਾ, ਸਾਡੇ ਹਾਲਾਤ ਬਹੁਤ ਖਰਾਬ ਹੈਗੇ ਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਸੇਵਾ ਸੁਸਾਇਟੀ ਵੱਲੋਂ ਬਾਬਾ ਲੱਖਾ ਰਾਮੂਵਾਲੀਆ ਕੌਮੀ ਚੇਅਰਮੈਨ ਨੂੰ ਕਿ ਆਪਾਂ ਸਾਰੇ ਜਣੇ ਰਲ ਕੇ ਇਸ ਬੇਟੀ ਦੇ ਵਿਆਹ ਵਿੱਚ ਸ਼ਾਮਲ ਹੋਈਏ ਤੇ ਮਦਦ ਕਰੀਏ। ਹੋਰ ਵੀ ਮੇਰੇ ਜਿੰਨੇ ਭੈਣ ਭਰਾ ਹੈਗੇ ਆ, ਉਹ ਵੀ ਮਦਦ ਕਰ ਸਕਦੇ ਆ। ਇਹਨਾਂ ਦਾ ਨੰਬਰ ਹੈਗਾ 7743015442, 7743015442। ਖਾਤਾ ਨੰਬਰ ਵੀ ਗੂਗਲ ਪੇ ਵੀ ਚੱਲਦਾ ਵਾ। ਇਹ ਮਜੀਠਾ ਰੋਡ ਬਾਈਪਾਸ ਤੇ ਰਹਿਣ ਵਾਲੇ ਹੈਗੇ ਆ। ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਸਾਡੀ ਇਹੋ ਹੀ ਬੇਨਤੀ ਆ ਕਿ ਆਪਾਂ ਰਲ ਮਿਲ ਕੇ ਸਾਰੀ ਇਹਨਾਂ ਦੀ ਮਦਦ ਕਰੀਏ। ਕੰਨਿਆਦਾਨ ਕਰਨਾ ਚਾਹੀਦਾ ਤੇ ਕੰਨਿਆਦਾਨ ਕਰੀਏ।
ਜੀ।
ਹੋ ਗਈ ਫੋਟੋ, ਹੋ ਗਈ ਆ। ਮੇਜਰ ਸਿੰਘ ਦਿਖਾਇਆ, ਉਹ ਪਾਇਆ।